ਇਹਨਾਂ ਨੂੰ ਦਿੱਲੀ 'ਚ ਕੋਈ ਪੁੱਛਦਾ ਨਹੀਂ ਸੀ। ਪੰਜਾਬੀ ਘਰਾਂ ਦੇ ਵਿੱਚ ਜਾ ਕੇ, ਪੀਰਗੜੀ ਦੇ ਮਹੱਲਿਆਂ 'ਚ ਜਾ ਕੇ ਇਹਨਾਂ ਨੂੰ ਜਿਤਾਇਆ। ਵੇਖੋ, ਰਾਮਲੀਲਾ ਗਰਾਊਂਡ ਦੇ ਵਿੱਚ ਆ ਬੈਠੇ ਆਪਣੇ ਜੈਨ ਸਾਹਿਬ ਆ, ਸਾਰੇ ਨਾਲ ਜਾ ਜਾ ਕੇ ਇਹਨਾਂ ਨੂੰ ਜਿਤਾਇਆ ਪੰਜਾਬੀਆਂ ਨੇ, ਇਹਨਾਂ ਦਾ ਬੂਟਾ ਲਾਇਆ ਪੰਜਾਬੀਆਂ ਨੇ। ਪਰ ਅੱਜ ਪੰਜਾਬੀਆਂ ਨਾਲ ਹੀ ਧੋਖਾ। ਦਿੱਲੀ ਵਾਲੇ ਜਿਹੜੇ ਆ, ਇਹ ਕਹਿੰਦੇ ਆ घोड़ा घास से दोस्ती करेगा, खाएगा क्या? हम बताएंगे इनको घोड़ा क्या होता है, घास क्या होता है। ये वर्कर घास नहीं है केजरीवाल साहब। ਹਿਮਾਚਲ ਆ, ਗੁਜਰਾਤ ਦੇਖੋ, ਪੰਜ ਸੀਟਾਂ ਗਏ, ਜਿੱਥੇ ਗਏ ਜਿੱਤੇ ਆ। ਜਾਮ ਜੋਧਪੁਰ ਚ ਦੇ ਵਿੱਚ ਅਸੀਂ ਸੀਟ ਜਿੱਤਿਆ, ਗੁਜਰਾਤ ਦੀ ਫੋਟੋ ਲੈ ਲਿਆ ਜੀ। ਉਦੋਂ ਬਾਅਦ ਅਸੀਂ ਹਿਮਾਚਲ 'ਚ ਜਿੱਤ ਆਏ ਆ ਜੀ, ਉੱਥੇ ਧੱਕੇ ਖਾ ਕੇ ਆਏ ਆ ਜੀ। ਫਿਰ ਉਸ ਤੋਂ ਬਾਅਦ ਆ ਨੰਗਲ ਡੈਮ ਸੀ, ਹਲੇ ਧੁੱਪ ਦੇ ਵਿੱਚ ਅੱਗ ਵਰਦੀ ਆ, ਉੱਥੇ ਡਾਕਟਰ ਰਾਣਾ ਬੋਲ ਕੇ ਆਇਆ, ਵਾਈਸ ਚਾਂਸਲਰ ਬੈਠਾ ਹੁਸ਼ਿਆਰਪੁਰ ਯੂਨੀਵਰਸਿਟੀ ਦਾ ਗੌਤਮ ਜੀ ਮੇਰੇ ਨਾਲ। ਔਰ ਇਹ ਲੋਕ ਸਮਝਦੇ ਆ ਪੰਜਾਬੀ ਬੁੱਧੂ ਹੈਗੇ ਆ, ਅਸੀਂ ਚਾਰ ਲਾਂਗੇ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਕੇਜਰੀਵਾਲ ਕਹਿੰਦਾ ਮੈਂ ਜੇਲ੍ਹ 'ਚ ਰਿਹਾ, ਬਾਰਾਂ ਵਾਰੀ ਮੈਂ ਗੀਤਾ ਪੜ੍ਹੀ ਏ। ਗੀਤਾ ਪੜ੍ਹੀ ਨਹੀਂ ਹੈ, ਤੂੰ ਗੀਤਾ ਦਾ ਅਪਮਾਨ ਕੀਤਾ ਆ। ਗੀਤਾ 'ਚ ਲਿਖਿਆ ਆ ਕਰਮ ਕਰ, ਤੂੰ ਤਾਂ ਬਣ ਪਿਆ ਪੀਐਮ ਬਣਨ ਵਾਸਤੇ ਭੱਜ ਪਿਆ। ਦੋ ਸਾਲ ਪਹਿਲਾਂ ਨੌਕਰੀ ਛੱਡੀ, ਫਾਰਮੇਸੀ ਅਫਸਰ ਲੱਗਾ ਸੀ, ਹੈਲਥ ਐਕਸਪਰਟ ਆ, ਪੋਸਟ ਗ੍ਰੈਜੂਏਟ ਆ, ਡਾਕਟਰ, ਮੈਡੀਕਲ ਪ੍ਰੈਕਟੀਸ਼ਨਰ ਆ। ਔਰ ਇਸ ਪਾਰਟੀ ਦਾ ਫਾਊਂਡਰ, ਪੰਜਾਬ ਸਟੇਟ ਦਾ ਕਿਸਾਨ ਮਜ਼ਦੂਰ ਸੈੱਲ ਦਾ, ਲੇਬਰ ਸੇਵਿੰਗ ਦਾ ਮੈਂ ਫਾਊਂਡਰ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ ਸਟੇਟ ਸੀਗਾ, ਸੀਨੀਅਰ ਵਾਈਸ ਪ੍ਰਧਾਨ। ਫੁਲਕਾ ਜੀ ਨੇ ਮੈਨੂੰ ਲਵਾਇਆ ਸੀ। ਮੈਂ ਜਵਾਬ ਦੇਣਾ ਆ, ਅਸੀਂ ਗੋਡੇ ਕਿਉਂ ਨਹੀਂ ਫੜਦੇ ਦਿੱਲੀ ਵਾਲਿਆਂ ਦੇ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਆ, ਅਪਰਾਧੀ ਦੂਣਾ ਨਿਵੇਂ, ਜੋ ਹੰਤਾ ਮਰ ਗਾਏ, ਸੀਸ ਨਿਵਾਏ ਕਿਆ ਹੁਏ ਹਿਰਦੇ ਕਸੁੱਧੇ ਜਾਏ। ਆ ਅਕਾਲੀਆਂ ਨੇ ਮੇਰੇ ਤੇ ਵੀਹ ਸੌ ਸੋਲਾਂ ਦੇ ਉੱਤੇ ਚਾਰ ਸੌ ਵੀਹ ਲਵਾਈ ਫਾਜ਼ਿਲਕਾ ਦੇ ਵਿੱਚ। ਆ ਐਫ ਆਈ ਆਰ the photo ਲਓ ਸਰ। ਅੱਛਾ, ਆ ਵੀਹ ਸੌ ਬਾਈ ਦੇ ਵਿੱਚ ਕਾਂਗਰਸ ਟਾਈਮ 'ਚ ਮੇਰੇ ਕੋਲ ਕੁੱਲਗੜੀ ਥਾਣੇ 'ਚ ਮੇਰੇ ਤੇ ਪਰਚਾ ਆਇਆ, ਅੱਜ ਵੀ ਚੱਲ ਰਿਹਾ। ਪੰਦਰਾਂ ਹਜ਼ਾਰ ਵਾਲਾ ਚਪੜਾਸੀ ਦੇ ਲੈਵਲ ਦਾ ਦੀਪਕ ਚੌਹਾਨ ਨੌਕਰੀ ਕਰਦਾ, ਆ ਕੇ ਸਾਡੇ ਉੱਤੇ ਪਾਇਆ। ਕਿਉਂ ਪਾਇਆ? ਸੁਣੋ, ਇੰਡਸਟਰੀ ਡਿਪਾਰਟਮੈਂਟ ਦੇ ਤਿੰਨ ਵਿੰਗ ਕਰਤੇ ਗਏ, ਪਹਿਲਾਂ ਨਹੀਂ ਸੀ, ਸਮਾਲ, ਮੀਡੀਅਮ ਤੇ ਲਾਰਜ। ਲਾਰਜ ਵਿੰਗ ਉਹਨੂੰ ਦੇ ਦਿੱਤਾ ਗਿਆ ਜਿਹੜਾ ਸੌ ਕਰੋੜ ਤੋਂ ਘੱਟੋ ਘੱਟ ਉਹਦਾ ਬਜਟ ਹੁੰਦਾ ਜੇ।
ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਜਿਵੇਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ, ਤਾਂ ਅੱਜ ਇਹਨਾਂ ਨੇ ਯੁੱਧ ਦਿੱਲੀ ਵਿਰੁੱਧ ਸ਼ੁਰੂ ਕਰ ਦਿੱਤਾ ਹੈ। ਸਾਡੇ ਨਾਲ ਇੱਕ ਸਾਥੀ ਨੇ, ਕਾਫੀ ਫੋਟੋਆਂ ਨੇ ਉਹਨਾਂ ਕੋਲੇ, ਲੰਮੇ ਸਮੇਂ ਤੋਂ ਲੱਗਦਾ ਕਿ ਪਾਰਟੀ ਨਾਲ ਜੁੜੇ ਰਹੇ ਨੇ, ਗੱਲਬਾਤ ਕਰਦੇ ਹਾਂ। ਕਦੋਂ ਤੋਂ ਜੁੜੇ ਸੀ ਜੀ ਪਾਰਟੀ ਨਾਲ?
ਮੈਂ ਵੀਹ ਸੌ ਬਾਰਾਂ ਤੇਰਾਂ ਚ ਜੁੜ ਗਿਆ ਸੀ। ਦੋ ਸਾਲ ਪਹਿਲਾਂ ਨੌਕਰੀ ਛੱਡੀ, ਫਾਰਮੇਸੀ ਅਫਸਰ ਲੱਗਾ ਸੀ, ਹੈਲਥ ਐਕਸਪਰਟ ਆ, ਪੋਸਟ ਗ੍ਰੈਜੂਏਟ ਆ, ਡਾਕਟਰ, ਮੈਡੀਕਲ ਪ੍ਰੈਕਟੀਸ਼ਨਰ ਆ। ਔਰ ਇਸ ਪਾਰਟੀ ਦਾ ਫਾਊਂਡਰ, ਪੰਜਾਬ ਸਟੇਟ ਦਾ ਕਿਸਾਨ ਮਜ਼ਦੂਰ ਸੈੱਲ ਦਾ, ਲੇਬਰ ਸੇਵਿੰਗ ਦਾ ਮੈਂ ਫਾਊਂਡਰ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ ਸਟੇਟ ਸੀਗਾ, ਸੀਨੀਅਰ ਵਾਈਸ ਪ੍ਰਧਾਨ। ਫੁਲਕਾ ਜੀ ਨੇ ਮੈਨੂੰ ਲਵਾਇਆ ਸੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਭੇਜਿਆ ਦਿੱਲੀ। ਇਹਨਾਂ ਨੂੰ ਦਿੱਲੀ 'ਚ ਕੋਈ ਪੁੱਛਦਾ ਨਹੀਂ ਸੀ। ਪੰਜਾਬੀ ਘਰਾਂ ਦੇ ਵਿੱਚ ਜਾ ਕੇ, ਪੀਰਗੜੀ ਦੇ ਮਹੱਲਿਆਂ 'ਚ ਜਾ ਕੇ ਇਹਨਾਂ ਨੂੰ ਜਿਤਾਇਆ। ਵੇਖੋ, ਰਾਮਲੀਲਾ ਗਰਾਊਂਡ ਦੇ ਵਿੱਚ ਆ ਬੈਠੇ ਆਪਣੇ ਜੈਨ ਸਾਹਿਬ ਆ ਸਾਰੇ ਨਾਲ ਜਾ ਜਾ ਕੇ ਇਹਨਾਂ ਨੂੰ ਜਿਤਾਇਆ ਪੰਜਾਬੀਆਂ ਨੇ, ਇਹਨਾਂ ਦਾ ਬੂਟਾ ਲਾਇਆ ਪੰਜਾਬੀਆਂ ਨੇ। ਪਰ ਅੱਜ ਪੰਜਾਬੀਆਂ ਨਾਲ ਹੀ ਧੋਖਾ। ਮਹਾਰਾਜ ਦੇ ਘਰ ਦੇ ਸਾਹਮਣੇ ਬੈਠ ਕੇ ਮੈਂ ਗੱਲ ਕਰਨ ਲੱਗਾ। ਤੁਸੀਂ ਮੇਰੀ ਭੈਣ ਨੂੰ ਮਲਹੋਤਰਾ ਮੈਡਮ ਜੀ ਨੂੰ ਪੁੱਛਿਆ ਸੀ ਕਿ ਤੁਸੀਂ ਕਿਉਂ ਨਹੀਂ ਗੋਡੀ ਹੱਥ ਲਾਉਂਦੇ, ਤੁਸੀਂ ਆਰਪੀ ਸਿੰਘ ਜੀ ਨੂੰ ਪੁੱਛਿਆ ਸੀ। ਮੈਂ ਜਵਾਬ ਦੇਣਾ ਆ, ਅਸੀਂ ਗੋਡੇ ਕਿਉਂ ਨਹੀਂ ਫੜਦੇ ਦਿੱਲੀ ਵਾਲਿਆਂ ਦੇ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਆ, ਅਪਰਾਧੀ ਦੂਣਾ ਨਿਵੇਂ ਜੋ ਹੰਤਾ ਮਰਗਾਏ, ਸੀਸ ਨਿਵਾਏ ਕਿਆ ਹੁਏ ਹਿਰਦੇ ਕਸੁੱਧੇ ਜਾਏ। ਇਹ ਅਸੀਂ ਉਹ ਲੋਕ ਨਹੀਂ ਆ, ਅਸੀਂ ਪਾਪੀ ਨਹੀਂ ਆ, ਅਸੀਂ ਸ਼ਿਕਾਰੀ ਨਹੀਂ ਆ। ਇਹ ਦਿੱਲੀ ਵਾਲੇ ਜਿਹੜੇ ਆ, ਇਹ ਕਹਿੰਦੇ ਆ ਘੋੜਾ ਘਾਸ ਸੇ ਦੋਸਤੀ ਕਰੇਗਾ, ਖਾਏਗਾ ਕਿਆ? ਹਮ ਬਤਾਏਂਗੇ ਇਨਕੋ घोड़ा क्या होता है, घास क्या होता है। ये वर्कर घास नहीं है केजरीवाल साहब, केजरीवाल पार्टी नहीं चला रहा। बड़े दुख भरे आरपी सिंह ने आपको संविधान बताया, स्वराज। हमने गांधी साहब के साथ भी यहाँ आपके झंडे को लेकर मल्ले मल्ले में पटियाले काम किया, खिचड़ीपुर में किया, ਅਸੀਂ ਕੰਮ ਕੀਤਾ। ਆਪਣੇ ਹਿਮਾਚਲ ਗੁਜਰਾਤ ਦੇਖੋ, ਪੰਜ ਸੀਟਾਂ ਗਏ, ਜਿੱਥੇ ਗਏ ਜਿੱਤੇ ਆ। ਜਾਮ ਜੋਧਪੁਰ ਚ ਦੇ ਵਿੱਚ ਅਸੀਂ ਸੀਟ ਜਿੱਤਿਆ, ਗੁਜਰਾਤ ਦੀ ਫੋਟੋ ਲੈ ਲਿਆ ਜੀ। ਉਦੋਂ ਬਾਅਦ ਅਸੀਂ ਹਿਮਾਚਲ 'ਚ ਜਿੱਤ ਆਏ ਆ ਜੀ, ਉੱਥੇ ਧੱਕੇ ਖਾ ਕੇ ਆਏ ਆ ਜੀ। ਫਿਰ ਉਸ ਤੋਂ ਬਾਅਦ ਆ ਨੰਗਲ ਡੈਮ ਸੀ, ਹਲੇ ਧੁੱਪ ਦੇ ਵਿੱਚ ਅੱਗ ਵਰਦੀ ਆ, ਉੱਥੇ ਡਾਕਟਰ ਰਾਣਾ ਬੋਲ ਕੇ ਆਇਆ, ਵਾਈਸ ਚਾਂਸਲਰ ਬੈਠਾ ਹੁਸ਼ਿਆਰਪੁਰ ਯੂਨੀਵਰਸਿਟੀ ਦਾ ਗੌਤਮ ਜੀ ਮੇਰੇ ਨਾਲ। ਔਰ ਇਹ ਲੋਕ ਸਮਝਦੇ ਆ ਪੰਜਾਬੀ ਬੁੱਧੂ ਹੈਗੇ ਆ, ਅਸੀਂ ਚਾਰ ਲਾਂਗੇ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਦੋ ਮਹਿਕਮਿਆਂ ਦਾ ਮੇਰੇ ਵੀਰਾਂ ਨੇ ਜ਼ਿਕਰ ਕੀਤਾ ਆ, ਮੈਨੂੰ ਮਿਲੇ ਕੁਛ ਨਾ ਮਿਲੇ, ਮੈਂ ਗੀਤਾ ਵੀ ਪੜ੍ਹੀ ਆ, ਉਹਦੇ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ ਆ ਕਰਮ ਕਰ, ਫਲ ਕੀ ਇੱਛਾ ਮਤ ਕਰ। ਇਹਨਾਂ ਬਾਰਾਂ ਸਾਲ ਸਾਡੇ ਤੋਂ ਕਰਮ ਲਿਆ। ਆ ਦੇਖੋ ਸਰ ਜੀ, ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ। ਆ ਅਕਾਲੀਆਂ ਨੇ ਮੇਰੇ ਤੇ ਵੀਹ ਸੌ ਸੋਲਾਂ ਦੇ ਉੱਤੇ ਚਾਰ ਸੌ ਵੀਹ ਲਵਾਈ ਫਾਜ਼ਿਲਕਾ ਦੇ ਵਿੱਚ। ਆ ਐਫ ਆਈ ਆਰ the photo ਲਓ ਸਰ, ਆ ਲਓ sir F I R the photo. ਅੱਛਾ, ਆ ਵੀਹ ਸੌ ਬਾਈ ਦੇ ਵਿੱਚ ਕਾਂਗਰਸ ਟਾਈਮ 'ਚ ਮੇਰੇ ਕੋਲ ਕੁੱਲਗੜੀ ਥਾਣੇ 'ਚ ਮੇਰੇ ਤੇ ਪਰਚਾ ਆਇਆ, ਅੱਜ ਵੀ ਚੱਲ ਰਿਹਾ ਉਹ, ਕਿਉਂਕਿ ਮੈਂ ਪਾਰਟੀ ਦਾ ਇੱਕ ਬੇਮਿਸਾਲ ਵਰਕਰ ਸੀ। ਲੁੱਟਿਆ ਜਾ ਰਿਹਾ ਸੀ ਪੰਜਾਬ, ਕਰਜ਼ਾਈ ਹੋ ਗਿਆ ਸੀ ਪੰਜਾਬ। ਮੈਨੂੰ ਪੈਨਸ਼ਨ ਮਿਲ ਗਈ ਦਸ ਜੀ ਚਾਲੀ ਹਜ਼ਾਰ। ਬੱਚੇ ਮੇਰੇ ਬੇਰੁਜ਼ਗਾਰ, ਮੇਰੇ ਬੇਰੁਜ਼ਗਾਰ ਨਹੀਂ, ਮੇਰਾ ਬੱਚਾ ਡਾਕਟਰ ਹੈ, ਪਰ ਮੇਰੇ ਪੰਜਾਬੀ ਬਾਹਰ ਤੁਰੇ ਜਾ ਰਹੇ ਆ। ਹਰ ਮਹੱਲੇ ਦੇ ਵਿੱਚ ਆਓ ਮੇਰੇ ਫਿਰੋਜ਼ਪੁਰ ਫਰੀਦਕੋਟ 'ਚ, ਮੈਂ ਫਿਰੋਜ਼ਪੁਰੋਂ ਆਇਆ, ਉੱਥੇ ਹਰ ਮਹੱਲੇ ਦੇ ਵਿੱਚ ਪੰਜਾਹ ਦੁਕਾਨਾਂ ਤੇ ਪੰਜਾਹ ਮਹੱਲੇ ਮਕਾਨ ਵਿਕਾਊ ਨੇ ਔਰ ਸਾਰੀ ਮਾਈਗ੍ਰੇਸ਼ਨ ਹੋ ਰਹੀ ਆ। ਬਾਹਰਲੇ ਸਾਰੇ ਯੂਪੀ ਸੀਪੀ ਦੇ ਵਿਚਾਰੇ ਆ ਰਹੇ ਆ, ਕਿਉਂਕਿ ਇੱਕ ਨੈਚੁਰਲ ਨਿਯਮ ਆ, ਮਾਈਗ੍ਰੇਸ਼ਨ ਹੋਏਗੀ। ਆਓ ਮੈਂ ਜਾਂਦਾ ਜਾਂਦਾ ਲੁਧਿਆਣੇ ਦਾ ਤੁਹਾਨੂੰ ਮੈਂ ਨੰਗਾ ਕਰਨ ਲੱਗਾ ਇਹਨਾਂ ਦਾ ਜਿਹੜਾ ਘਪਲਾ ਹੈ। ਜੇ ਪੰਜਾਬ ਲੁੱਟਿਆ ਗਿਆ, ਅਸੀਂ ਪੋਸਟਾਂ ਕੀ ਕਰਨੀਆਂ? ਮੈਂ ਰਾਣੇ ਨੂੰ, ਡਾਕਟਰ ਨੂੰ ਕੁਝ ਨਹੀਂ ਚਾਹੀਦਾ, ਚੇਅਰਮੈਨੀਆਂ ਘਰ ਲੈ ਜਾਓ, ਪਰ ਪੰਜਾਬੀ ਇੱਥੇ ਹੰਢਾਉਣਗੇ। ਤੁਹਾਡਾ ਇੱਕ ਬੰਦਾ ਬਰਦਾਸ਼ਤ ਨਹੀਂ ਕਰਾਂਗੇ। ਪੰਦਰਾਂ ਹਜ਼ਾਰ ਵਾਲਾ ਚਪੜਾਸੀ ਦੇ ਲੈਵਲ ਦਾ ਦੀਪਕ ਚੌਹਾਨ ਨੌਕਰੀ ਕਰਦਾ, ਆ ਕੇ ਸਾਡੇ ਉੱਤੇ ਪਾਇਆ। ਕਿਉਂ ਪਾਇਆ? ਸੁਣੋ,
ਇੰਡਸਟਰੀ ਡਿਪਾਰਟਮੈਂਟ ਦੇ ਤਿੰਨ ਵਿੰਗ ਕਰਤੇ ਗਏ, ਪਹਿਲਾਂ ਨਹੀਂ ਸੀ, ਸਮਾਲ, ਮੀਡੀਅਮ ਤੇ ਲਾਰਜ। ਲਾਰਜ ਵਿੰਗ ਉਹਨੂੰ ਦੇ ਦਿੱਤਾ ਗਿਆ ਜਿਹੜਾ ਸੌ ਕਰੋੜ ਤੋਂ ਘੱਟੋ ਘੱਟ ਉਹਦਾ ਬਜਟ ਹੁੰਦਾ ਜੇ। ਸਰ, ਤੁਸੀਂ ਪੱਤਰਕਾਰ ਜੇ, ਜਿਹੜੀ ਛੋਟੀ ਇੰਡਸਟਰੀ ਸੀ ਪਹਿਲਾਂ ਪੰਜ ਕਰੋੜ ਦੀ ਹੁੰਦੀ ਸੀ, ਹੁਣ ਉਹਦੀ ਪੱਚੀ ਕਰ ਦਿੱਤੀ ਗਈ ਆ, ਮੀਡੀਅਮ ਦੀ ਹੁਣ ਪੰਜਾਹ ਕਰ ਦਿੱਤੀ ਗਈ ਆ। ਤਾਂ ਸੌ ਏਕੜ ਦਾ ਘਪਲਾ ਕੀ ਆ ਵੀ ਆਪਦਾ ਹੀ ਚੇਅਰਮੈਨ ਲਾ ਲਿਆ। ਲਾਰਜ ਇੰਡਸਟਰੀ ਆਏਗੀ, ਦਿੱਲੀਓਂ ਬੰਦੇ ਆਉਣਗੇ ਮੋਟੇ ਗੁਜਰਾਤੀ ਮਾਰਵਾੜੀਏ, ਤੇ ਜ਼ਮੀਨਾਂ ਲੁਧਿਆਣੇ ਦੀਆਂ ਜਰਖੇਜ਼ ਜ਼ਮੀਨਾਂ, ਪੈਸੇ ਚਿੱਟੇ, ਜਿੰਦੀ ਪੈਸੇ ਦੀ ਵੈਲਿਊ ਨਹੀਂ ਹੈਗੀ। ਸਾਨੂੰ ਇੱਕ ਵਾਰੀ ਜੱਟਾਂ ਨੂੰ ਰਜਾ ਕੇ ਜ਼ਿਮੀਂਦਾਰਾਂ ਨੂੰ ਪੈਰੀ ਲਈ ਜਾਏਗੀ, ਚੇਅਰਮੈਨ ਆਪਦਾ ਉਹ ਵੱਡੀ ਇੰਡਸਟਰੀ ਦਾ ਲਾ ਲਿਆ, ਉਹ ਗਾਹਕ ਲਿਆਏਗਾ। ਔਰ ਉਹ ਜੋ ਅੱਗੇ ਕਰਦਾ ਰਿਹਾ ਫਿਰੋਜ਼ਪੁਰ 'ਚ ਮੈਨੂੰ ਪਤਾ, ਸਾਡੇ ਨਾਲ ਪੰਜਾਹ ਹਜ਼ਾਰ ਰੁਪਏ ਉਹਨੂੰ ਦੇ ਦਿਓ, ਉਹ ਰਿਕਮੈਂਡ ਕਰ ਦਿੰਦਾ ਸੀ ਅਰਜੀ। ਆਹ ਭੈਣਾਂ ਠੀਕ ਕਹਿ ਰਹੀਆਂ ਨੇ, ਮੈਡਮ ਮਲਹੋਤਰਾ ਠੀਕ ਕਹਿ ਰਹੀ ਏ, ਜਿਹੜਾ ਮਿਸਮੈਚ ਕਰਕੇ ਰਾਤੋਂ ਰਾਤ ਅਰਜ਼ੀਆਂ ਜਿਹੜੀਆਂ ਕਰਦੇ ਨੇ ਆਪਦੇ ਮਤਲਬ ਦੇ ਚਾਪਲੂਸ ਤੇ ਚਮਚਿਆਂ ਦੀਆਂ ਅਰਜ਼ੀਆਂ ਕਰਦਾ ਰਿਹਾ। ਕੇਜਰੀਵਾਲ ਕਹਿੰਦਾ ਮੈਂ ਜੇਲ੍ਹ 'ਚ ਰਿਹਾ, ਬਾਰਾਂ ਵਾਰੀ ਮੈਂ ਗੀਤਾ ਪੜ੍ਹੀ ਏ। ਗੀਤਾ ਪੜ੍ਹੀ ਨਹੀਂ ਹੈ, ਤੂੰ ਗੀਤਾ ਦਾ ਅਪਮਾਨ ਕੀਤਾ ਆ। ਗੀਤਾ 'ਚ ਲਿਖਿਆ ਆ ਕਰਮ ਕਰ, ਤੂੰ ਤਾਂ ਬਣ ਪਿਆ ਪੀਐਮ ਬਣਨ ਵਾਸਤੇ ਭੱਜ ਪਿਆ, ਤੈਨੂੰ ਬਣਾਵੇਗਾ ਇੰਡੀਆ ਪੀਐਮ, ਤੂੰ ਘਪਲੇ ਕਰ ਲੈ, ਐਵੇਂ ਨਹੀਂ ਹੁੰਦਾ। ਮੈਂ ਇੱਕ ਈਡੀ ਦੇ ਅਫਸਰ ਦੇ ਪਿਓ ਨੂੰ ਪੁੱਛਿਆ, ਆਪਦੇ ਮੁੰਡੇ ਨੂੰ ਪੁੱਛ, ਉਹ ਪਰਚਾ ਝੂਠਾ ਤਾਂ ਨਹੀਂ ਸਾਡੇ ਲੀਡਰਾਂ ਤੇ? ਉਹ ਕਹਿੰਦਾ ਕੱਲ੍ਹ ਨੂੰ ਤੁਹਾਡੀ ਸਰਕਾਰ ਆ ਗਈ ਫੇਰ ਸਾਨੂੰ ਛੱਡੋਗੇ? ਕੋਈ ਕੋਰਾ ਝੂਠ ਨਹੀਂ ਹੁੰਦਾ। ਸੌ ਸੌ ਕਰੋੜ ਦੇ ਘਪਲੇ ਕੀਤੇ ਆ ਇਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਇੱਧਰ ਪੰਜਾਬ ਚ ਆ ਕੇ ਗੰਦ ਪਾਉਣ ਵਾਸਤੇ। ਪੰਜਾਬੀ ਲਾਹੌਰ ਯੂਨੀਵਰਸਿਟੀ ਸਾਡੀ ਸੀ, ਉਹਦੇ ਬਦਲੇ 'ਚ ਅਸੀਂ ਚੰਡੀਗੜ੍ਹ ਲਈ ਆ ਬਣਾਈ ਆ। ਤਾਂ ਇਸ ਕਰਕੇ ਪੰਜਾਬੀਆਂ ਤੋਂ ਵੱਧ ਮਹਾਰਾਸ਼ਟਰ ਚੋਂ ਬੱਚੇ ਪੜ੍ਹਨ ਆਉਂਦੇ ਸੀ ਲਾਹੌਰ 'ਚ। ਮੈਂ ਫਿਰੋਜ਼ਪੁਰ ਬਾਰਡਰ ਦੇ ਉੱਤੇ ਮੇਰੇ ਫਾਦਰ ਪੜ੍ਹਿਆ, ਮੈਂ ਉੱਥੋਂ ਦਾ ਪੋਸਟ ਗ੍ਰੈਜੂਏਟ ਆ। ਤੇ ਸਾਡੇ ਕੋਲੋਂ ਆ ਸਾਡੀਆਂ ਭੈਣਾਂ ਨਹੀਂ ਪਛਾਣੇ ਪਟਿਆਲੇ ਦੇ ਬੰਦੇ ਆ ਟਿਕਟਾਂ ਲਈ ਤਰਸ ਰਹੇ ਐਮਸੀ ਦੀਆਂ ਲਈ। ਭਾਟੀਆ ਸਾਹਿਬ ਦੀ ਗੱਲ ਸੁਣੋ, ਇਹ ਇਹਨਾਂ ਨੂੰ ਵੇਚਣ ਨਹੀਂ ਦਿਆਂਗੇ। ਇਹ ਵੇਚਦੇ ਆ, ਰੁਪਈਆ ਇਹਨਾਂ ਦਾ ਭਣਵਈਆ ਬਣ ਚੁੱਕਾ, ਸੰਵਿਧਾਨ ਸੰਦੂਨ ਕੋਈ ਨਹੀਂ। ਕੇਜਰੀਵਾਲ ਇੱਕ ਕਿਚਨ ਕਮੇਟੀ ਚਲਾ ਰਿਹਾ, ਉਹਦੇ ਵਿੱਚ ਚਾਰ ਬ੍ਰਾਹਮਣਾਂ, ਮੈਂ ਮਾਫੀ ਮੰਗ ਲੈਣਾ, ਚਾਰ ਗਿਣਤੀ ਦੇ, ਤੇ ਉਹਦੇ ਵਿੱਚ ਪੰਜ ਛੇ ਚਾਰ ਪੰਜ ਬਾਣੀਏ ਆ, ਦੋ ਕੋ ਰਾਜਪੂਤ ਖੱਤਰੀ ਪਾ ਲਿਆ, ਇੱਕ ਅੱਧਾ ਹੋਰ ਹੈਰਾ ਗੈਰਾ ਪਾ ਕੇ ਉਹ ਦਸ ਮੈਂਬਰੀ ਕਿਚਨ ਕਮੇਟੀ ਨੂੰ ਪਾਰਟੀ ਬਣਾਇਆ। ਕੋਈ ਕੋਰ ਕਮੇਟੀ ਨਹੀਂ ਹੈ ਪੰਜਾਬ ਦੇ ਵਿੱਚੋਂ ਕੋਈ ਜਿਨ੍ਹਾਂ ਨੇ ਆ ਕੰਮ ਕੀਤਾ। ਤੁਹਾਡੇ ਕੈਮਰੇ ਦੇ ਟਾਈਮ ਖਤਮ ਹੋ ਜਾਣਗੇ।